ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਤੁਹਾਡੇ ਸਾਹਮਣੇ ਆ ਜਿਹੜੀ ਮੱਕੀ ਆਪਾਂ ਛੱਲੀਆਂ ਚੁਗੀਆਂ ਸੀ, ਉਹ ਟਰੈਕ ਵਾਲੀ ਮਸ਼ੀਨ ਨਾਲ ਕੱਢਣ ਲੱਗੇ ਹੋਏ ਆ। ਤੇ 7 ਕੁਆਂਟਲ ਦਾ ਟੈਂਕ ਹੈ ਇਹਦਾ, ਟੈਂਕ ਭਰ ਗਿਆ ਦੇਖੋ। ਤੇ ਆਹ ਪਈਆਂ ਨੇ ਵਿੱਚ, ਥੱਲੇ ਪਈਆਂ ਨੇ। ਉਹੀ 10 ਕੁਆਂਟਲ ਮੱਕੀ ਸੀ ਤਕਰੀਬਨ, 10 ਹੋ ਜਾਂ 12 ਹੋ ਜਾਂ, ਇੰਨੀ ਕੁ ਹੋਊਗੀ। ਚੱਲੀ ਜਾਂਦਾ ਕੰਮਕਾਰ। ਉਸ ਤੋਂ ਬਾਅਦ ਇਹ ਮਸ਼ੀਨ ਲੈ ਕੇ ਜਾਣੀ ਆਪਾਂ ਸਹੌਲੀ, ਕਿਉਂਕਿ ਮੀਂਹ ਪਿਆ ਵਾ, ਇਹਦੇ ਨਾਲ ਕੱਟ ਲੈਂਦੇ ਆ, ਘਰੇ ਖੜੀ ਹੋ ਆ। ਤੇ ਅੱਜ ਸੂਰਜ ਨਿਕਲਿਆ, ਧੁੱਪ ਲੱਗੀ ਆ ਤੇ ਵੱਢ ਲੈਂਦੇ ਆ। ਟੈਂਕ ਭਰ ਗਿਆ ਦੇਖੋ, ਪੂਰੀ ਸਾਫ਼ ਨਿਕਲਦੀ ਆ, ਕੋਈ ਜਲੀ ਵੀ ਵਾਲਾ ਉਹ ਨਹੀਂ ਆਉਂਦਾ ਹੈਗਾ, ਐਨ ਸਾਫ਼ ਆ, ਸੋਨੇ ਵਰਗੀ ਮੱਕੀ। ਤੂੜੀ ਵਾਲੀ ਦੀ ਵੱਢੀ ਜਾਲੀ ਤੇ ਲਾਗੇ ਦਾਣੇ ਪਾਉਣ, ਕਿਉਂਕਿ ਇਹਦੇ ਵਿੱਚ ਸੁੱਕੀ ਜਾਣਗੇ। ਬਾਕੀ ਕੁਆਲਿਟੀ ਕਰ ਲਓ ਚੈੱਕ ਜਲੀ ਹੋਈ ਮੱਕੀ ਦੀ। ਲਓ ਜੀ ਮਿੱਤਰੋ, ਕਰਤਾਰੇ ਕਰਤਾਰ ਖੜੇ ਨੇ ਦੇਖੋ। ਉਦਣ ਵਾਲੇ ਸਾਰੇ ਹੀ ਨੇ ਜਿਹੜੇ ਗਏ ਸੀ ਟੋਟਲ। ਸਾਰੇ ਹੀ ਫੋਰ ਵੀਲ। ਚਲੋ, ਛੋਟੀ ਮਸ਼ੀਨ ਦੀ ਸਫਾਈ ਤੇ ਕੁਆਲਿਟੀ ਚੈੱਕ ਕਰੋ ਦਾਣਿਆਂ ਦੀ। ਆਹ ਕੁਆਲਿਟੀ ਹੈ ਇਹਦੀ। ਬੜਾ ਗੱਲਬਾਤ ਆ ਦੇਖੋ, ਜੱਟਾ ਖੁਸ਼ ਹੋਇਆ ਪਿਆ। ਕਿਵੇਂ ਆ? ਬਹੁਤ ਘੈਂਟ ਸਫਾਈ ਆ ਮਸ਼ੀਨ ਦੀ, ਓਕੇ ਨੇ ਰਿਪੋਰਟਾਂ। ਬਾਕੀ ਦਾਣੇ ਦਾ ਰੰਗ ਚੈੱਕ ਕਰੋ, ਮੱਕੀ ਦੀ ਕੁਆਲਿਟੀ। ਆ ਪੱਲੀ ਦਾ ਕੱਢ ਲੈ। ਪਹਿਲਾ ਟੈਂਕ ਕੱਢ ਰਹੇ ਆ ਆਪਾਂ। ਮਿੱਤਰੋ, ਹੈਗੀ ਆ ਨਿੱਕੀ, ਪਰ ਕੰਮ ਬੜੀ ਤੋਂ ਵੀ ਵੱਡੇ ਨੇ, ਬਹੁਤ ਵੱਡਾ ਕੰਮ ਕਰਦੀ ਆ। ਜਮਾਂ ਹੀ ਛੋਟੀ ਮਸ਼ੀਨ ਆ, ਪਰ ਵੱਡੀ ਤੋਂ ਵੀ ਸਿਰਾ ਗੱਲਬਾਤ ਸਿਰੇ ਆ ਜੀ। ਬਾਕੀ ਤੁਹਾਨੂੰ ਦਿਖਾਉਂਦੇ ਆ ਟਰਾਲੀ ਦੇ ਵਿੱਚ ਦਾਣਾ। ਲਓ ਜੀ, ਆਹ ਦੇਖੋ, ਕੋਈ ਗੁੱਲ ਨਹੀਂ, ਕੋਈ ਪੱਤਾ ਨਹੀਂ, ਐਨ ਓਕੇ ਰਿਪੋਰਟ। ਪੀਣਾ ਕਰਿਆ ਪਿਆ ਮਸ਼ੀਨ ਨੇ, ਜਮਾ ਪੀਣਾ, ਫੁੱਲ ਸਫਾਈ। ਜਿੰਨਾ ਮਰਜ਼ੀ ਹੋਵੇ ਪਾਣੀ, ਜਿੰਨਾ ਮਰਜ਼ੀ ਹੋਵੇ ਗਿੱਲਾ, ਐਨ ਸਿਰਾ ਗੱਲਬਾਤ ਆ ਮਸ਼ੀਨ ਦੀ। ਬਾਕੀ ਹੋਰ ਕੁਆਲਿਟੀ ਵੀ ਦਿਖਾਉਂਦੇ ਆ ਤੁਹਾਨੂੰ। ਆਹ ਪਏ ਨੇ ਗੁੱਲੇ, ਗੁੱਲ ਬਹੁਤ ਸਾਫ਼ ਤਾਂ ਕੱਢਦੀ ਆ।
ਇਸੇ ਕਰਕੇ ਜਦ ਮਸ਼ੀਨ ਗੁੱਲ ਸਾਬਤਾ ਕੱਢੂਗੀ ਗੁੱਲਾ, ਸਮਝ ਲਓ ਵੀ ਆਪਣਾ ਮਸ਼ੀਨ ਬਿਲਕੁਲ ਸਹੀ ਆ, ਕਿਉਂਕਿ ਟੋਟਾ ਨਹੀਂ ਕਰਦੀ ਦਾਣੇ ਦਾ। ਜਦ ਗੁੱਲਾ ਟੁੱਟਣ ਲੱਗ ਗਿਆ ਤਾਂ ਦਾਣੇ ਦਾ ਵੀ ਜ਼ਰੂਰ ਟੋਟਾ ਹੋਊਗਾ ਲਾਜ਼ਮੀ। ਖੇਤ ਹੈਗਾ ਲਿਬਲਿਬਾ ਜਿਹਾ ਗਿੱਲਾ ਕੱਲਰ ਵਾਲਾ ਹੋਣ ਕਰਕੇ ਫਿਰ ਆਪਾਂ ਵੱਡੀ ਦਾ ਰਿਸਕ ਹੀ ਨਹੀਂ ਲਿਆ। ਮੈਂ ਕਿਹਾ ਵੀ ਖੜੀ ਆ, ਚੱਕ ਦੋ, ਨਾਲੇ ਚੈੱਕ ਹੋ ਜੂਗੀ, ਮਸ਼ੀਨ ਚਲਾਈ ਨਹੀਂ ਤੀ, ਫੁੱਲ ਓਕੇ ਰਿਹਾ। ਲਓ ਜੀ, ਤਿੰਨ ਛਿਆੜ ਆਉਂਦੇ ਨੇ ਤੇ ਦੋ ਜਾਂਦੇ ਨੇ, ਪੰਜ ਛਿਆੜਾਂ ਨਾਲ ਟੈਂਕ ਭਰ ਜਾਂਦਾ। ਖੇਤ ਦੀ ਲਵਾਈ ਬਹੁਤ ਆ ਤੇ ਟੈਂਕ ਤੁਹਾਨੂੰ ਪਤਾ ਜਿੱਡੀ ਕੁ ਮਸ਼ੀਨ ਆ, ਉਸ ਹਿਸਾਬ ਨਾਲ ਟੈਂਕ ਆ, ਜਾਣੀ ਕੰਮ ਆਪਣਾ ਨਿਬੜਿਆ, ਨਿਬੜੀ ਜਾਂਦਾ। ਇਹ ਨਹੀਂ ਹੈਗਾ ਵੀ ਰੁਕਦਾ, ਕੰਮ ਸਾਰਦੀ ਆ ਪੂਰਾ ਵਧੀਆ ਚੱਲਦੀ ਆ, ਪੂਰੀ ਘੈਂਟ ਚੱਲਦੀ ਆ ਮਸ਼ੀਨ, ਪੂਰੀ ਘੈਂਟ। ਮਿੱਠੀ ਮਿੱਠੀ ਚਾਲ ਤੇ ਚੱਲੀ ਜਾਣਾ ਕੰਮ ਨੇ। ਜੱਸੇ ਬਾਈ ਨੂੰ ਘੇਰਾ ਬਗਲ ਕੇ ਦੇਤਾ ਤੇ ਹੁਣ ਆਪਾਂ ਚੱਲੇ ਆ ਆਹ ਕਿਆਰੇ ਦੀ ਤਿਆਰੀ ਕਰਨ। ਮੱਕੀ ਵਾਲੇ ਦੀ ਭਰਿਆ ਖੜਾ, ਇਹ 'ਚ ਫੇਰਦੇ ਆ ਹਲ, ਕਿਉਂਕਿ ਵਾਹਿਆ ਨਹੀਂ ਤੀ, ਮੀਂਹ ਪੈ ਗਿਆ ਤੀ। ਹੁਣ ਇਹਦੇ 'ਚ ਹਲ ਫੇਰ ਕੇ ਹੀ ਫਿਰ ਉਹ ਤੋਂ ਬਾਅਦ ਹੈਰੋਂ ਚਲਾਵਾਂਗੇ। ਇਹਨੂੰ ਵਾਹ ਕੇ ਛੱਡਦੇ ਆ 2-3 ਘੰਟੇ, ਇਹੀ ਕਿਆਰਾ ਰਹਿੰਦਾ। ਦੂਸਰੇ ਪਲਾਟ ਦੇ ਵਿੱਚ ਲੱਗ ਗਿਆ ਜੱਸਾ ਬਾਈ, ਘੇਰਾ ਬਗਲ ਲਿਆ ਤੇ ਦਿਖਾਉਂਦੇ ਆ ਟਰਾਲੀ ਕਿੰਨੀ ਕੁ ਹੋ ਗਈ। ਇੱਧਰ ਆ ਕਿੱਦਾਂ ਦਾ ਝਾੜ ਆ, ਸਫਾਈ ਇਹ 'ਚ ਵੀ ਫੁੱਲ ਆ ਪੂਰੀ ਘੈਂਟ। ਉਹ ਚੱਲਦੀ ਆ, ਲੰਬਾ ਪਲਾਟ ਆ। ਘੈਂਟ ਆ ਕੰਮ, ਦੰਦ ਕੱਢਦਾ ਹੁਣ। ਨਜ਼ਾਰਾ, ਨਜ਼ਾਰਾ ਪੂਰਾ। ਬਸ। ਸੋਨੇ ਵਰਗੀ ਨਿਕਲਦੀ ਆ, ਸੋਨੇ ਵਰਗੀ। ਪੱਖਾ ਵੀ ਨਹੀਂ ਲੱਗਣਾ, ਇਹ ਜੀ ਮੱਕੀ ਆ, ਪੱਖਾ ਫੁੱਲ ਸਾਫ। ਹਾਂ, ਚਾਰ ਤਿੰਨ ਲਾ ਲਿਆ ਕਰ, ਚਾਰ ਦੋ ਉਧਰ ਲੈ ਜੀ, ਇੱਧਰ ਨੂੰ ਲੈ ਚਾਹੇ ਆਹ ਲੈ ਜਾ।
ਆਏਂ ਵਾਲੇ ਗੇੜੇ ਲਾ ਲਾ, ਇੱਥੋਂ ਸਿੱਧਾ ਹੀ ਲੈ ਜਾ, ਐਂ ਲਿਜਾ ਕੇ ਕੱਢ ਕੇ ਲਿਆ ਕੇ ਦਾਣੇ ਪਾ ਦਿਆ। ਠੀਕ ਆ ਨਾ? ਗਰਮੀ ਗੁਰਮੀ ਕਿਵੇਂ ਆ? ਗਰਮੀ। ਜਿਹੜੀ ਕੁਆਲਿਟੀ ਆ ਮਸ਼ੀਨ ਕੱਢ ਦੂ, ਕੋਈ ਨਹੀਂ ਕੱਢਦੀ। ਜਿਹੜੀ ਕੁਆਲਿਟੀ ਆ ਮਸ਼ੀਨ ਕੱਢ ਦੂ, ਕੋਈ ਨਹੀਂ ਕੱਢਦੀ। ਹਨਾ? ਹਾਂ। ਜੀ ਮਿੱਤਰੋ, ਸੁਪਰ ਆ ਗਿਆ ਟਰਾਲੀ ਲੈ ਕੇ, 21 ਫੁੱਟੀ। ਲਾਡੀ ਚਾਹੇ ਹੁਣ ਵੱਢਣ ਲੱਗ ਜਾਵੇ, ਚਾਹੇ ਕੱਦੂ ਕਰਨ ਲੱਗ ਜਾਵੇ, ਇਹਦੀ ਮਰਜ਼ੀ ਆ। ਇਹਨੂੰ ਕਹਿੰਦੇ ਆ ਜਾ ਕੇ ਆਪਾਂ, ਜਿਵੇਂ ਤੇਰਾ ਲੋਟ ਲੱਗਦਾ ਉੱਕਣ ਕਰ ਲੈ। ਤੇ ਟਰਾਲੀ ਇੱਕ ਭਰ ਗਈ, 21 ਫੁੱਟੀ ਤਕਰੀਬਨ ਲਵੇ ਲੱਗ ਗਈ। ਦਿਖਾਉਂਦੇ ਆ ਤੁਹਾਨੂੰ ਕਿੰਨੇ ਕੁ ਟੈਂਕਾਂ ਦੀ ਘਾਟ ਹੈ। ਤੇ ਦੂਸਰੀ ਮੰਗਾ ਲਈ ਤੀ ਆਪਾਂ ਨੇ। ਆਪਾਂ ਨੂੰ ਕੰਮ ਆ ਪਿੰਡ, ਆਪਾਂ ਜਾਣਾ ਹੁਣ। ਸ਼ਾਨੂ ਨੂੰ ਲੈ ਕੇ ਚੱਲਿਆ ਮੈਂ ਪਿੰਡ ਨੂੰ। ਸ਼ਾਨੂ ਵੀ ਆਇਆ ਤੀ ਅੱਜ ਨਾਲ। ਆ ਦੇਖੋ ਜਾਂਦਾ ਦਾਦੂ ਦੇ ਨਾਲ, ਕਹਿੰਦਾ ਮੈਂ ਦੇਖਣਾ ਜ਼ਰੂਰ ਹੈ ਮਸ਼ੀਨ ਚੱਲਦੀ। ਮਿੱਤਰੋ, ਲੱਗ ਗਈ ਟਰਾਲੀ, ਦੋ ਕੁ ਟੈਂਕਾਂ ਦੀ ਘਾਟ ਆ। ਉਹ ਤੋਂ ਬਾਅਦ ਇਹਨੂੰ ਮੂਹਰੇ ਕਰਕੇ ਉਹਦੀਆਂ ਪੱਟੀਆਂ ਪੁੱਟੀਆਂ ਖੋਲ੍ਹਦਾ, ਉਹਨੂੰ ਮਗਰ ਕਰਦੀ। ਅੱਬਲ ਪਹਿਲਾਂ ਮਿੱਧਿਆ ਜਾਨੂੰ ਹੋ ਜੂ ਕੰਮ। ਸਫਾਈ ਘੈਂਟ ਆ, ਖੁਸ਼ ਆ। ਆ ਲਾਡੀ ਪਹੁੰਚ ਗਿਆ ਜੀ। ਹੱਸਦਾ ਮਿੰਨਾ ਮਿੰਨਾ, ਦਿਖਾਈ ਮੂੰਹ ਇੱਧਰ ਨੂੰ। ਕਿਵੇਂ ਆ? ਲਓ ਜੀ, ਲਾਤਾ ਲਵੇ ਕੰਮ ਤੇ ਟਰਾਲੀ ਪੀਲੀ ਭਰਦੀ ਆ ਜਿਹੜੀ ਲਾਡੀ ਲਿਆਇਆ ਤੀ। ਮਸ਼ੀਨ ਆਉਂਦੀ ਆ, ਉਹ ਦੇਖੋ ਚੱਲ ਰਹੀ ਆ ਹਲੇ। 1.5 ਕੁ ਕਿੱਲਾ ਹੋਊ ਇਹ ਖੜਾ, ਮੈਨੂੰ ਲੱਗਦਾ ਲੰਬਾਈ ਬਹੁਤ ਆ। ਲਓ ਜੀ, ਕਰੋ ਚੈੱਕ, ਸੋਨੇ ਵਰਗੀ ਮੱਕੀ ਦੂਸਰੀ ਟਰਾਲੀ ਦੇ ਵਿੱਚ, ਇਹ ਵੀ ਟੀਸੀ ਕੱਢਤੀ, ਕਮਾਲ ਕਰਤੀ।
21 ਫੁੱਟੀਆਂ ਦੋ ਟਰਾਲੀਆਂ ਭਰਤੀਆਂ ਛੋਟੀ ਮਸ਼ੀਨ ਨੇ। 1:30, 2 ਵਜੇ ਚਲਾਈ ਹੋਣੀ ਆ, ਹਨਾ ਜੀ?
ਹਾਂ, 1 ਵਜੇ।
1 ਵਜੇ, 1, 1:30 ਵਜੇ ਚਲਾਈ ਤੀ ਤੇ ਹੁਣ ਟਾਈਮ ਹੋ ਗਿਆ 10 ਵੱਜ ਕੇ 15 ਮਿੰਟ।
ਜੇ ਵਿੱਚ ਭਰਦੇ ਹੁੰਦੇ ਫਿਰ ਤਾਂ ਕੱਦੀ ਵੱਢੀ ਜਾਂਦੀ।
ਵਿੱਚ ਨਹੀਂ ਭਰੀ, ਟਰਾਲੀ ਖੜੀ ਆ ਉਰੀ, ਉਰੇ ਆ ਕੇ ਦਾਣੇ ਪਾਉਂਦੀ ਐ, ਕਿਉਂਕਿ ਖੇਤ ਨੇ ਗਿੱਲੇ, ਨਹੀਂ ਹੋਰ ਛੇਤੀ ਪਹਿਲਾਂ ਭਰ ਜਾਂਦੀ। ਤੇ ਨਾਲੇ ਆਰਾਮ ਨਾਲ ਵੱਢੀ ਆ ਖਿਲਾਰ ਖਿਲਾਰ ਕੇ, ਕਦੇ ਚਾਹ ਪੀਣ ਖੜ ਗਿਆ ਜੱਸਾ, ਕਦੇ ਪਾਣੀ ਪੀਣ ਚਲਿਆ ਗਿਆ, ਜਾਣੀ ਕਹਿਣ ਦਾ ਮਤਲਬ ਆਰਾਮ ਨਾਲ, ਕੋਈ ਐਡੀ ਕਾਹਲੀ ਨਹੀਂ ਕੀਤੀ। ਤੇ ਵਧੀਆ ਏ, ਐਨ ਓਕੇ ਰਿਪੋਰਟ। ਤੂੰ ਐਂ ਦੱਸ ਵੀ ਗੱਗੀ, ਸਫਾਈ ਕਿਵੇਂ ਆ?
ਬਹੁਤ ਸਫਾਈ ਆ।
ਹਨਾ? ਘੈਂਟ ਆ ਪੂਰੀ?
ਪੂਰੀ। ਉੱਲਾ ਵੀ ਨੀ, ਕੁਛ ਵੀ ਨਹੀਂ, ਸਫਾਈ।
ਕੁਛ ਵੀ ਨਹੀਂ ਹੈਗਾ, ਟੋਟਾ ਵੀ ਨਹੀਂ ਦਾਣੇ ਦਾ।
ਟੋਟਾ ਵੀ ਨਹੀਂ ਪੂਰਾ ਵੀ।
ਆ ਜਾ ਵੀਰੇ, ਦੇਖ ਲੈ, ਸੈਂਪਲ ਪਾਸ ਕਰ ਲੈ। ਤੋ ਲਾਸਟ ਟੈਂਕ ਪਾਉਣ ਲੱਗਿਆ ਤੇ ਟਰਾਲੀਆਂ ਹੋ ਗਈਆਂ ਪੂਰੀਆਂ ਤੇ ਕਿੱਲਾ ਕੁ ਥਾਂ ਬਚ ਗਿਆ ਹੋਊਗਾ, ਹੁਣ ਉਹ ਸਵੇਰੇ ਕੱਟਾਂਗੇ। ਟਰਾਲੀ ਵੀ ਫੁੱਲ ਹੋ ਗਈ, ਦੋਏ 21 21 ਫੁੱਟੀਆਂ ਦੋਏ ਫੁੱਲ ਹੋ ਗਏ। 190 95, 190 95 ਕੁਆਂਟਲ ਦੇ ਏੜ ਗੇੜ ਮਾਲ ਪੈਂਦਾ ਆਪਣੀਆਂ ਦੋਏ ਟਰਾਲੀਆਂ 'ਚ। ਦੋ ਚਾਰ ਇੱਧਰ, ਦੋ ਚਾਰ ਇੱਧਰ, ਕਿਉਂਕਿ ਟੈਂਕ ਵੱਧ ਘੱਟ ਕਈ ਵਾਰੀ ਮਾੜਾ ਮੋਟਾ ਹੋ ਜਾਂਦਾ। ਯਾਨੀ 90, 85, 90, 95 ਇੱਥੇ ਤੱਕ ਉਤਰਦਾ ਮਾਲ।